ਇਨਸਾਨ ਦਾ ਜੀ ਇਨਸਾਨ ਦੇ ਤੱਕ ਰਹਿਣਾ ਇਨਸਾਨ ਦਾ ਇੱਕ ਦੂਜੇ ਨਾਲ ਬੈਰ ਕੱਢਣਾ ਇਹ ਗੱਲ ਤਾਂਮ ਹੁੰਦੀ ਸੀ ਪਰ ਅੱਜ ਕੱਲ ਬਈ ਜੀ ਇੱਕ ਜਾਨਵਰਾਂ ਤੇ ਅਤਿਆਚਾਰ ਕਰਨਾ ਉਹਨਾਂ ਨੂੰ ਮਾਰ ਕੇ ਉਹਨਾਂ ਦੇ ਸਿਰ ਤੋਂ ਕਮਾਈ ਕਰਨੀ ਜਾਂ ਕੁਝ ਵੀ ਪਾਪ ਕਰਨਾ ਇਹੋ ਜਿਹਾ ਵਾਕਾ ਬਈ ਜੀ ਇੱਕ ਸਾਡੇ ਪਿੰਡ ਦੇ ਵਿੱਚ ਹੋਇਆ ਦੋਸਤੋ ਇੱਥੇ ਕੀ ਹੋਇਆ ਰੋਜ ਨੂੰ ਮਾਰ ਕੇ ਉਹਦੇ ਅੰਗ ਪੈਰ ਵੱਢ ਕੇ ਸਾਰੇ ਕੱਟ ਕੇ ਤੇ ਜਿਹੜਾ ਹਿੱਸਾ ਸੀਗਾ ਉਹਨੂੰ ਲੈ ਜਾ ਚੁੱਕੇ ਆ ਤਾਂ ਇੱਕ ਥਾਣੀ ਹੋਇਆ ਸਾਡੇ ਇਹ ਘਟੋ ਘਟ ਵੀ ਤਿੰਨ ਚਾਰ ਵਾਕਏ ਹੋ ਚੁੱਕੇ ਆ ਤੇ ਇਹਦੂ ਵੱਡੀ ਗੱਲ ਇਹ ਆ ਦੋਸਤੋ ਕੀ ਹੋਇਆ ਰੋਜ ਨੂੰ ਉਹਦੇ ਬਈ ਜੀ ਅੰਗ ਵਗੈਰਾ ਕੱਟ ਕੇ ਤੇ ਨਹਿਰ ਦੇ ਵਿੱਚ ਜਿਹੜੇ ਕਿ ਵਾਟਰਬਾਕਸ ਦਾ ਪਿੰਡ ਨੂੰ ਆਮ ਪਾਣੀ ਆਉਂਦਾ ਓਸ ਨਹਿਰ ਦੇ ਵਿੱਚ ਵਹਾ ਗਿਆ ਕੋਈ ਬਹਉਣ ਤੋਂ ਬਾਅਦ ਆਮ ਪਿੰਡ ਵਾਸੀ ਅਸੀਂ ਪਾਣੀ ਪੀ ਜੰਨੇ ਆ ਬਿਮਾਰੀਆਂ ਦੇ ਵਿੱਚ ਰਹੀ ਜੰਨੇ ਆ ਪਰ ਇਹ ਸਾਰੇ ਕਿਸੇ ਦੇ ਨਹੀਂ ਪਰ ਦੋਸਤੋ ਵੀ ਇਹੇ ਹੁਣ ਬਿਸ਼ਨੋਈ ਭਰਾਮਾ ਨੇ ਤੇ ਸਾਰੇ ਬਈ ਜੀ ਆਪਣੇ ਪਿੰਡ ਵਾਲਿਆਂ ਨੇ ਰਲ ਕੇ ਬਈ ਜੀ ਇੱਕ ਧਰਨਾ ਲਾਇਆ ਹੋਇਆ ਲੱਖੂਆਣਾ ਰੋਡ ਦੇ ਉੱਤੇ ਇਹ ਦੇਖ ਸਕਦਾ ਹਾਂ ਸਾਰੇ ਉੱਥੇ ਵੀਰ ਭਰਾ ਇਹ ਆਪਸ ਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਉੱਥੇ ਬੈਠੇ ਹੋਏ ਆ ਤਾਂ ਆਪਣਾ ਇਹ ਕਹਿਣਾ ਦੋਸਤੋ ਵੀ ਤੁਸੀਂ ਵੀ ਬਈ ਜੀ ਵੱਧ ਤੋਂ ਵੱਧ ਉੱਥੇ ਪਹੁੰਚੋ ਜਨਸੰਖਿਆ ਦੇ ਵਿੱਚ ਹਾਜ਼ਰੀ ਲਵਾਓ ਅੱਜ ਤਾਂ ਇਹ ਬਈ ਜੀ ਜੀਵ ਹੱਤਿਆ ਚੱਲਦੀ ਹੈ ਜੀਵ ਦੇ ਸਿਰਤੀ ਹੈ ਕੰਮ ਕੱਲ ਨੂੰ ਆਏ ਨਹੀਂ ਪਤਾ ਵੀ ਜਦੋਂ ਕੋਈ ਇੱਕ ਇਨਸਾਨ ਜਾਂ ਚਾਰ ਇਨਸਾਨ ਰੜ ਕੇ ਕੋਈ ਦੁਸ਼ਮਣ ਨੂੰ ਰੋਕਾਂਗੇ ਤਾਂ ਉਹ ਆਪਣਾ ਦੁਸ਼ਮਣ ਮੰਨੂਗਾ ਭਾਵੇਂ ਦੁਸ਼ਮਣੋਂ ਕੋਈ ਕੰਮ ਹੀ ਕਰਦਾ ਹੈ ਗਲਤ ਹੈ ਸਹੀ ਹੈ ਠੀਕ ਹੈ ਉਹ ਗੱਲ ਹੈ ਦੋਸਤੋ ਆ ਜਿਹੜਾ ਤੁਸੀਂ ਰਾਮ ਬਾਗ ਲਿਖਿਆ ਗੰਗਾਏ ਦੇ ਵਿੱਚ ਸਾਰੇ ਜਿਹੜੇ ਕੋਈ ਬ੍ਰਾਹਮਣਦ ਕੀਤੇ ਹੋਏ ਸ਼ਬਦ ਚਾਰਸ਼ਪਿਰੇ ਮਿਲੇ ਇੱਥੇ ਲੰਗਰ ਦੀ ਸੇਵਾ ਵੀ ਇਹਨਾਂ ਨੇ ਲਾ ਰੱਖੀ ਹੈ ਵੀ ਚਾਹ ਪਾਣੀ ਚੱਲੀ ਜਾਂਦਾ ਵਧੀਆ ਬਾਕੀ ਤਾਂ ਜੀਵ ਪ੍ਰੇਮੀ ਸਾਰੇ ਆ ਪਰ ਜੇਕਰ ਕੋਈ ਨੇੜਲਾ ਪਿੰਡਾਂ ਵਾਲਾ ਜ਼ਰੂਰ ਹੱਕ ਬਣਦਾ ਕੋੜੇ ਐ ਸੋਡੇ ਧਰਨਾ ਤੇ ਜੇਕਰ ਵੀ ਜੀ ਦੂਰ ਵਾਲਾ ਉਹਨਾਂ ਦਾ ਵੀ ਹੱਕ ਬਣਦਾ ਪਹੁੰਚਣ ਦਾ ਕਿਉਂਕਿ ਜੀਵ ਜੰਤੂ ਸਭ ਦੇ ਸਾਝੇ ਹੁੰਦੇ ਆ ਉਹ ਗੱਲ ਆ ਤਾਂ ਇਹੋ ਗੱਲ ਸੀ ਦੋਸਤੋ ਵੀ ਵੱਧ ਤੋਂ ਵੱਧ ਇੱਥੇ ਵੀਰ ਪਹੁੰਚਿਓ ਪਾ ਜੋ ਵੀ ਇਹਦਾ ਹੱਲ ਨਿਕਲਦਾ ਅੱਗੇ ਤੁਹਾਡੇ ਤਾਈ ਲੈ ਕੇ ਪੁੱਛਾਂਗੇ ਵੀ ਕੀ ਹੱਲ ਹੋਇਆ ਇਸ ਕੇਸ ਦਾ ਕੀ ਬਣਿਆ ਆਪਾਂ ਆਮੀਦਤ ਰੱਖਦੇ ਹਾਂ ਵੀ ਨਿਆ ਜਰੂਰ ਮਿਲੇ